ਤਾਂ ਉਹ ਹੋਰ ਵੀ ਕੰਮਾਂ ਦੀ ਕੈਪੇਬਿਲਿਟੀ ਰੱਖਦਾ ਹੋਣਾ। ਜੋ 2.5 ਲੱਖ ਆਪਣੇ 2.5 ਘੰਟੇ ਕਿਸੇ ਨੂੰ ਗਾਣੇ ਸੁਣਨ ਵਾਸਤੇ ਇੰਨੀ ਵੇਟ ਕਰਾ ਸਕਦਾ, ਤਾਂ ਉਹ ਆਪਣੀਆਂ ਗੱਲਾਂ ਸੁਣਨ ਵਾਸਤੇ ਵੇਟ ਕਰਾ ਸਕਦਾ।
ਬੜੇ ਲੋਕ ਇਹ ਵੀ ਕਹਿ ਰਹੇ ਸੀ ਵੀ sidhumoosewala ਦਾ ਪੀਕ ਟਾਈਮ ਚੱਲ ਰਿਹਾ, ਕੀ ਲੋੜ ਸੀ? ਉਹਨਾਂ ਨੂੰ ਕੀ ਜਵਾਬ?
ਉਹੀ ਗੱਲ ਹੈ ਨਾ, ਤੇ ਫਿਰ ਤੁਸੀਂ ਇਸ ਚੀਜ਼ ਤੋਂ ਕਿਉਂ ਨਹੀਂ ਸਮਝਦੇ ਯਾਰ ਵੀ ਪੀਕ ਟਾਈਮ ਸੀ। ਪੀਕ ਟਾਈਮ ਤੇ ਹੁਣ ਮੇਰਾ ਕੱਲ੍ਹ ਨੋਇਡਾ ਸ਼ੋਅ ਸੀਗਾ, ਠੀਕ ਹੈ ਨਾ, ਉਸ ਤੋਂ ਬਾਅਦ ਹੈਦਰਾਬਾਦ, ਉਸ ਤੋਂ ਬਾਅਦ ਗੋਆ ਹੈ, ਉਸ ਤੋਂ ਬਾਅਦ ਗੁੜਗਾਉਂ ਹੈ। ਵੀ ਮੈਨੂੰ ਕੀ ਲੋੜ ਸੀ ਯਾਰ, ਹਨਾ? ਵੀ ਲੋਕ ਕਹਿੰਦੇ ਨੇ ਵੀ ਤੂੰ ਕਹਿਣਾ ਤਾਂ ਚੱਲ ਕਹਿਣ ਵਾਲਾ ਨੇ ਮੇਰੀ ਕੋਈ ਅੱਜ ਮੈਂ ਚੌਥੀ ਪੰਜਵੀਂ ਵਾਰ ਡਾਇਲੋਗ ਬੋਲਿਆ, ਮੇਰੀਆਂ ਟੂਮਾਂ ਨਹੀਂ ਲਹਿੰਦੀਆਂ, ਕਹਿ ਲਓ। ਕਹਿ ਲਓ ਮੈਂ ਕਿਹਾ ਯਾਰ, ਮੈਂ ਲਿਆ ਫੈਸਲਾ ਤਾਂ ਸੋ ਲਿਆ, ਹਨਾ, ਵੀ ਮੈਨੂੰ ਕੋਈ ਉਸ ਚੀਜ਼ ਤੇ। ਪਰ ਗੱਲ ਇਹ ਹੈ ਯਾਰ ਵੀ ਜੇ ਅਗਲੇ ਨੂੰ ਲੋੜ ਨਹੀਂ ਤਾਂ ਉਹ ਕਿਉਂ ਕਰ ਰਿਹਾ ਹੈ? ਤੁਸੀਂ ਇਸ ਚੀਜ਼ ਬਾਰੇ ਤਾਂ ਸੋਚੋ, ਕਿਉਂ ਉਹ ਆ ਰਿਹਾ ਹੈ? ਉਹਨੂੰ ਕੀ ਲੋੜ ਹੈ ਵੀ ਉਹ ਚੈਂ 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 ਸੁਣੇ ਸਾਰਿਆਂ ਦੀ, ਮੇਰਾ ਆਹ ਕੰਮ ਰਹਿ ਗਿਆ, ਉਹ ਮੇਰਾ ਆਹ ਰਹਿ ਗਿਆ, ਲੋਕਾਂ ਤੋਂ ਗਾਲਾਂ ਲੈਣ ਦੀ ਉਹਨੂੰ ਕੀ ਲੋੜ ਹੈ? ਮੇਰਾ ਕੱਲ੍ਹ ਸੋਸ਼ਲ ਮੀਡੀਆ ਤੇ Followers ਘਟੇ ਨੇ, ਮੈਨੂੰ ਕੀ ਲੋੜ ਹੈ? ਮੈਂ ਤਾਂ ਵਧਾਉਣੇ ਸੀ। ਹੈਂ, ਮੈਂ ਤਾਂ ਵਧਾ ਸਕਦਾ ਸੀ। ਮੈਂ ਕਹਿੰਦਾ ਇੱਕ ਗਾਣਾ ਹੋਰ ਕੱਢ ਓਏ, ਫਲਾਣੇ ਨੂੰ ਵੇਚ ਲਿਆ 2 ਕਰੋੜ ਰੁਪਈਆ, ਆਪਾਂ ਆਪਦਾ।